ਪੱਚੀ ਦਸੰਬਰ ਨੂੰ ਕ੍ਰਿਸਮਸ ਦਾ ਦਿਹਾੜਾ ਦੇਸ਼ ਭਰ ਦੇ ਵਿੱਚ ਮਨਾਇਆ ਜਾਂਦਾ ਹੈ। ਉਸ ਨੂੰ ਲੈ ਕੇ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਮਸੀਹ ਭਾਈਚਾਰੇ ਦੇ ਵੱਲੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਦੇ ਵਿੱਚ ਪੰਜਾਬ ਭਰ ਦੇ ਵਿੱਚੋਂ ਯੀਸ਼ੂ ਮਸੀਹ ਦੇ ਨਾਲ ਪਿਆਰ ਕਰਨ ਵਾਲੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ। ਸੋ ਇਸ ਮੌਕੇ ਉਹਨਾਂ ਕਿਹਾ ਕਿ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਹੀ ਸ਼ੋਭਾ ਯਾਤਰਾ ਕੱਢੀ ਗਈ, ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਹੁੰਦਿਆਂ ਹੋਇਆਂ ਸੁਲਤਾਨ ਵਿੰਡ ਪਿੰਡ ਦੀ ਚਰਚ ਦੇ ਵਿੱਚ ਜਾ ਕੇ ਸਮਾਪਤ ਹੋਏਗੀ, ਜਿੱਥੇ ਸੰਗਤਾਂ ਦੇ ਲਈ ਖਾਣ ਪੀਣ ਦਾ ਖੁੱਲ੍ਹਾ ਪ੍ਰਬੰਧ ਕੀਤਾ ਗਿਆ। ਉਹਨਾਂ ਕਿਹਾ ਕਿ ਯੀਸ਼ੂ ਮਸੀਹ ਕਿਸੇ ਜਾਤੀ ਵਾਸਤੇ ਨਹੀਂ, ਕਿਸੇ ਮਜ਼ਹਬ ਵਾਸਤੇ ਨਹੀਂ ਤੇ ਸਾਰੀ ਦੁਨੀਆ ਦੇ ਮੁਕਤੀਦਾਤਾ ਹੋ ਕੇ ਧਰਤੀ ਦੇ ਉੱਤੇ ਆਏ ਸੀ।
ਚਰਨਜੀਤ ਕੁਮਾਰ ਹੈ ਜੀ, ਮੈਂ ਮਿਸ਼ਨ ਹੈਲਪ ਫਾਊਂਡੇਸ਼ਨ ਤੋਂ ਪ੍ਰੈਜ਼ੀਡੈਂਟ ਹਾਂ। ਮੇਰੇ ਨਾਲ ਮੇਰੇ ਵੀਰ ਪਵਨ ਸਬਰਵਾਲ ਜੀ, ਜੋ ਮਿਸ਼ਨ ਹੈਲਪ ਫਾਊਂਡੇਸ਼ਨ ਦੇ ਚੇਅਰਮੈਨ ਨੇ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਸਭ ਮਿਲ ਕੇ ਜ਼ਿੰਦਾ ਖੁਦਾ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਨ ਤੇ ਇਹ ਸ਼ੋਭਾ ਯਾਤਰਾ ਲੈ ਕੇ ਚੱਲ ਰਹੇ ਹਾਂ। ਔਰ ਸਾਡੇ ਵਿੱਚ ਸਾਡੇ ਸੰਤ ਪਾਸਟਰ ਸੀ ਐਲ ਚਾਰਲਸ ਜੀ ਔਰ ਹੋਰ ਦੂਰੋਂ ਦੂਰੋਂ ਆਏ ਸੰਤ ਸਾਹਿਬਾਨ ਸਾਡੇ ਵਿੱਚ ਪਹੁੰਚੇ ਆ। ਔਰ ਮੇਰੇ ਨਾਲ ਸ੍ਰੀ ਸੁਖਦੇਵ ਗਿੱਲ ਜੀ ਪਾਸਟਰ ਜੀ, ਜਿਨ੍ਹਾਂ ਦਾ ਬੜਾ ਵੱਡਾ ਯੋਗਦਾਨ ਹੈ ਇਸ ਸਾਰੇ ਅ, ਸ਼ੋਭਾ ਯਾਤਰਾ ਦੇ ਵਿੱਚ, ਜਿਨ੍ਹਾਂ ਦੇ ਦੁਆਰਾ ਸਾਰਾ ਇੰਤਜ਼ਾਮ ਕੀਤਾ ਗਿਆ। ਪ੍ਰਭੂ ਨੇ ਕਿਰਪਾ ਕੀਤੀ ਹੈ ਔਰ ਪ੍ਰਸ਼ਾਸਨ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਹੈ ਔਰ ਬਹੁਤ ਸੰਗਤ ਵੀ ਹੁੰਮ ਹੁਮਾ ਕੇ ਪਹੁੰਚੀ ਹੈ। ਸੋ ਮੈਂ ਧੰਨਵਾਦ ਕਰਦਾ ਪਹਿਲਾਂ ਤੇ ਜਿੰਨੇ ਵੀ ਤੁਸੀਂ ਮੀਡੀਆ ਕਰਮੀ ਆਏ ਹੋ, ਮੈਂ ਸਭ ਦਾ ਧੰਨਵਾਦ ਕਰਦਾ ਔਰ ਜਿੰਨੇ ਲੋਕ ਇਸ ਜਗ੍ਹਾ ਤੇ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਪੱਚੀ ਦਸੰਬਰ ਤੇ ਤੁਸੀਂ ਮਨਾ ਹੀ ਰਹੇ ਹੋ।
ਜੀ ਜੀ।
ਠੀਕ ਹੈ ਜੀ, ਉਹਦੇ ਇਲਾਵਾ ਤੁਸੀਂ ਆਮ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਇਸ ਸ਼ੋਭਾ ਯਾਤਰਾ ਦੇ ਮਾਧਿਅਮ ਨਾਲ?
ਦੇਖੋ ਜੀ, ਸਾਡਾ ਯੀਸ਼ੂ ਮਸੀਹ ਜੋ ਹੈ ਉਹ ਸ਼ਾਂਤੀ ਦਾ ਰਾਜਕੁਮਾਰ ਹੈ। ਉਹ ਸਾਡੇ ਲਈ ਪਿਆਰ ਦਾ ਸੰਦੇਸ਼ ਲੈ ਕੇ ਆਇਆ ਸੀ। ਅਸੀਂ ਉਸ ਮੈਸੇਜ ਨੂੰ, ਉਸ ਸੰਦੇਸ਼ ਨੂੰ ਲੈ ਕੇ ਚੱਲ ਰਹੇ ਹਾਂ ਕਿ ਅਸੀਂ ਪੂਰੀ ਦੁਨੀਆ ਦੇ ਵਿੱਚ ਇੱਕ ਸੰਦੇਸ਼ ਪ- ਪਹੁੰਚਾਉਣਾ ਚਾਹੁੰਦੇ ਹਾਂ ਕਿ ਜਿੰਨੇ ਵੀ ਧਰਮ ਨੇ ਉਹ ਸਾਰੇ ਇੱਕ ਹੋ ਕੇ ਚੱਲੀਏ, ਸਭ ਸ਼ਾਂਤੀ ਸ਼ਾਂਤੀ ਦਾ ਮੈਸੇਜ ਦਈਏ ਔਰ ਪਿਆਰ ਦੇ ਨਾਲ ਰਹੀਏ ਔਰ ਪਿਆਰ ਦੇ ਨਾਲ ਚੱਲੀਏ। ਕੋਈ ਵੀ ਕਿਸੇ ਦਾ ਵਿਰੋਧੀ ਨਾ ਹੋਵੇ, ਸਾਰੇ ਇੱਕ ਹੋ ਕੇ ਚੱਲੀਏ ਔਰ ਇੱਕ ਸਾ- ਸਾਡੇ ਦੇਸ਼ ਵਿੱਚ, ਸਾਡੇ ਪੰਜਾਬ ਦੇ ਵਿੱਚ ਸ਼ਾਂਤੀ ਦਾ ਮਾਹੌਲ ਕਾਇਮ ਹੋਵੇ।
ਪਰ ਲਗਾਤਾਰ ਵਿਰੋਧ ਹੀ ਹੋ ਰਿਹਾ ਵਾ ਜੀ ਇਸ ਕਮਿਊਨਿਟੀ ਦਾ।
ਦੇਖੋ ਜੀ, ਗੱਲ ਇਦਾਂ ਕਿ ਵਿਰੋਧ ਕਰਨ ਵਾਲਿਆਂ ਦਾ ਧੰਨਵਾਦ ਕਰਦਾ ਔਰ ਅਸੀਂ ਵਿਰੋਧੀਆਂ ਨੂੰ ਪਿਆਰ ਕਰਨ ਵਾਲੇ ਹਾਂ, ਕਿਉਂਕਿ ਸਾਡੇ ਜ਼ਿੰਦਾ ਖੁਦਾ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਆਪਣੇ ਗੁਆਂਢੀ ਨੂੰ ਆਪਣੇ ਜਿੰਨਾ ਪਿਆਰ ਕਰੋ। ਸੋ ਇਹ ਸਾਰੇ ਸਾਡੇ ਭਾਈ ਆ, ਸਾਡੀਆਂ ਸਾਰੀਆਂ ਭੈਣਾਂ ਨੇ। ਅਸੀਂ ਜੋ ਵੀ ਵਿਰੋਧ ਕਰਦਾ, ਅਸੀਂ ਉਹਨਾਂ ਦੇ ਸਵਾਗਤ ਕਰਦੇ ਹਾਂ ਆਪਣੇ ਅ- ਪ੍ਰਭੂ ਦੀ ਹਜ਼ੂਰੀ ਦੇ ਵਿੱਚ ਔਰ ਉਹਨਾਂ ਨਾਲ ਪਿਆਰ ਕਰਦੇ ਹਾਂ। ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਵਿਰੋਧ ਕਰਨ ਦਾ ਕੋਈ ਫਾਇਦਾ ਨਹੀਂ ਹੈ, ਬਲਕਿ ਪਰਮੇਸ਼ਵਰ ਦਾ ਧੰਨਵਾਦ ਕਰੋ। ਉਹ ਜ਼ਿੰਦਾ ਖੁਦਾ ਸਭ ਨੂੰ ਆਸ਼ੀਸ਼ ਔਰ ਬਰਕਤ ਦੇਣ ਵਾਲਾ ਪਰਮੇਸ਼ਵਰ ਹੈ।
ਹਾਂਜੀ, ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪ੍ਰਭੂ ਦਾ ਦਾਸ ਪਾਸਟਰ ਸੁਖਦੇਵ ਗਿੱਲ, ਮੰਦਰ ਵਾਲੇ ਪਲਾਟ ਨਿਊ ਅੰਮ੍ਰਿਤਸਰ ਦੇ ਗੇਟ ਦੇ ਬਿਲਕੁਲ ਸਾਹਮਣੇ ਆ।
ਔਰ ਅੱਜ ਮੈਂ ਧੰਨਵਾਦ ਕਰਦਾ ਕਿ ਸਾਡੇ ਵਿੱਚ ਪ੍ਰਭੂ ਦੇ ਦਾਸ ਵੱਖ-ਵੱਖ ਜਗ੍ਹਾ ਤੋਂ ਪਹੁੰਚੇ ਆ ਔਰ ਮੀਡੀਆ ਵੀ ਸਾਡੇ ਵਿੱਚ ਪਹੁੰਚੀ ਹੈ। ਅਸੀਂ ਗੋਲਡਨ ਗੇਟ ਤੋਂ ਸ਼ੋਭਾ ਯਾਤਰਾ ਨੂੰ ਲੈ ਕੇ ਚੱਲ ਰਹੇ ਹਾਂ। ਮੈਂ ਧੰਨਵਾਦ ਕਰਦਾ ਪਰਮੇਸ਼ਰ ਦਾ ਔਰ ਆਏ ਹੋਏ ਸਭ ਭੈਣ ਭਰਾਵਾਂ ਦਾ।
ਇਹ ਤੁਹਾਡੀ ਸ਼ੋਭਾ ਯਾਤਰਾ ਕਿੱਥੋਂ ਕਿੱਥੇ ਨਿਕਲੇਗੀ ਜੀ?
ਸਾਡੀ ਗੋਲਡਨ ਗੇਟ ਤੋਂ ਸ਼ੋਭਾ ਯਾਤਰਾ ਨਿਕਲ ਕੇ ਮਕਬੂਲਪੁਰਾ ਜਾਏਗੀ, ਮਹਿਤਾ ਰੋਡ, ਫਿਰ ਪੀਲੇ ਫਲੈਟਾਂ ਦੇ ਵਿੱਚੋਂ ਦੀ ਨਿਕਲਦੀ ਹੋਈ ਚਮਰੰਗ ਰੋਡ ਜਾਏਗੀ, ਸੁਲਤਾਨਵਿੰਡ ਗੇਟ, ਸੁਲਤਾਨਵਿੰਡ ਰੋਡ, ਸੁਲਤਾਨਵਿੰਡ ਪਿੰਡ, ਸੁਲਤਾਨਵਿੰਡ ਪਿੰਡ ਤੋਂ ਸਾਡੇ ਮੰਦਰ ਵਾਲੇ ਪਲਾਟ ਪੀਸੀਆਈ ਚਰਚ ਦੇ ਵਿੱਚ ਜਾ ਕੇ ਸਮਾਪਤ ਹੋਏਗੀ।
ਸੰਗਤਾਂ ਕਿੱਥੋਂ ਕਿੱਥੋਂ ਆ ਰਹੀਆਂ ਜੀ?
ਵੇਖੋ ਜੀ, ਸੰਗਤਾਂ ਤਕਰੀਬਨ ਸਾਰੇ ਸ਼ਹਿਰ ਦੇ ਵਿੱਚੋਂ ਆ ਰਹੀਆਂ ਔਰ ਸ਼ਹਿਰ ਤੋਂ ਬਾਹਰ ਵੀ ਬਿਆਸ ਤੋਂ ਆ ਰਹੀਆਂ, ਰਈਏ ਤੋਂ, ਤਰਨਤਾਰਨ ਤੋਂ, ਬਟਾਲੇ ਵਾਲੀ ਸਾਈਡ ਤੋਂ, ਸਭ ਪਾਸਿਓਂ ਪ੍ਰਭੂ ਦੇ ਲੋਕ, ਪ੍ਰਭੂ ਦੇ ਦਾਸ ਪਹੁੰਚ ਰਹੇ ਜੀ।
ਪੁਲਿਸ ਦਾ ਕੀ ਪ੍ਰਬੰਧ ਹੈ ਜੀ ਤੁਹਾਡੀ ਝਾਕ ਨੂੰ ਲੈ ਕੇ ਸ਼ੋਭਾ ਯਾਤਰਾ ਨੂੰ?
ਹਾਂਜੀ, ਬਹੁਤ ਸਾਰਾ ਸੋਹਣਾ ਪ੍ਰਬੰਧ ਹੈ ਔਰ ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਵਧੀਆ ਉਪਰਾਲਾ ਕੀਤਾ ਹੈ ਔਰ ਵਧੀਆ ਸਾਡਾ ਸਾਥ ਦਿੱਤਾ ਹੈ। ਮੈਂ ਪ੍ਰਸ਼ਾਸਨ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦਾ ਜੀ।
ਕਿੰਨੇ ਇੱਥੇ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ, ਕਿੰਨੀਆਂ ਗੱਡੀਆਂ ਲੱਗੀਆਂ ਹੋਈਆਂ ਇਸ ਵੇਲੇ?
ਮੈਂ ਕਿਹਾ ਜੀ, ਕਾਫੀ ਬਹੁਤ ਸਾਰੀਆਂ ਗੱਡੀਆਂ ਲੱਗੀਆਂ ਹੋਈਆਂ, ਬੇਸ਼ੱਕ ਤੁਸੀਂ ਕੈਮਰਿਆਂ ਦੇ ਵਿੱਚ ਵੇਖ ਸਕਦੇ ਹੋ, ਕਿਉਂਕਿ ਪ੍ਰਸ਼ਾਸਨ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਹੈ, ਸਾਡਾ ਬਹੁਤ ਵੱਡਾ ਸਾਥ ਦਿੱਤਾ ਜੀ।
ਕੋਈ
ਔਰ ਹਾਂਜੀ, ਮੈਂ ਬਹੁਤ ਧੰਨਵਾਦ ਕਰਦਾ ਜੀ ਪ੍ਰਸ਼ਾਸਨ ਦਾ ਵੀ।
ਜਿਸ ਤਰ੍ਹਾਂ ਲਗਾਤਾਰ ਵਿਰੋਧ ਹੋ ਰਿਹਾ, ਕੋਈ ਡਰ ਪਿਆ ਕਿਸੇ ਤਰ੍ਹਾਂ ਦਾ?
ਹਾਂ, ਦੇਖੋ ਜੀ, ਵੇਖੋ, ਕਾਰਨ ਹੈ ਜਦ ਸਾਡਾ ਯਿਸੂ ਜੰਮਿਆ ਸੀ ਨਾ, ਇਹ ਵਿਰੋਧ ਉਦੋਂ ਵੀ ਹੋਇਆ ਸੀ ਜਦ ਪ੍ਰਭੂ ਯੀਸ਼ੂ ਮਸੀਹ ਇਸ ਸੰਸਾਰ ਦੇ ਉੱਤੇ ਆਪਣੇ ਕੰਮ ਨੂੰ ਔਰ ਪਰਮੇਸ਼ਵਰ ਦੇ ਕੰਮ ਨੂੰ ਸੰਪੂਰਨ ਕਰ ਰਹੇ ਸੀ। ਵਿਰੋਧ ਉਦੋਂ ਵੀ ਹੋਇਆ, ਵਿਰੋਧ ਅੱਜ ਵੀ ਹੋ ਰਿਹਾ ਹੈ। ਕੋਈ ਗੱਲ ਨਹੀਂ, ਕਿਉਂਕਿ ਜਿੱਥੇ ਪਿਆਰ ਹੈ ਉੱਥੇ ਕੜਵਾਹਟ ਹੋਣੀ ਵੀ ਜ਼ਰੂਰੀ ਹੈ, ਕਿਉਂਕਿ ਅਸੀਂ ਸਾਰੇ ਭਰਾ ਆ, ਅਸੀਂ ਸਾਰੇ ਭਰਾ ਆ। ਕੋਈ ਗੱਲ ਨਹੀਂ, ਜਦੋਂ ਇੱਕ ਘਰ ਦੇ ਵਿੱਚ ਪੰਜ ਸੱਤ ਭਰਾ ਇਕੱਠੇ ਹੁੰਦੇ ਆ, ਕਿਤੇ ਨਾ ਕਿਤੇ ਭਾਂਡੇ ਖੜਕਦੇ ਰਹਿੰਦੇ ਆ। ਕੋਈ ਗੱਲ ਨਹੀਂ, ਫਿਰ ਵੀ ਸਾਡਾ ਦਿਲੀ ਪਿਆਰ ਹੈ ਉਹਨਾਂ ਲੋਕਾਂ ਦੇ ਨਾਲ ਜਿਹੜੇ ਵਿਰੋਧ ਕਰ ਰਹੇ ਆ, ਅਸੀਂ ਦਿਲ ਤੋਂ ਉਹਨਾਂ ਦੇ ਨਾਲ ਪਿਆਰ ਕਰਦੇ ਹਾਂ ਜੀ।
ਠੀਕ ਹੈ ਜੀ। ਮਤਲਬ
ਪਾਸਟਰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇੱਥੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਜੀ?
ਦੇਖੋ ਜੀ, ਪ੍ਰਭੂ ਯੀਸ਼ੂ ਮਸੀਹ ਦਾ ਜੋ ਜਨਮ ਦਿਹਾੜਾ ਪੱਚੀ ਦਸੰਬਰ ਨੂੰ ਹੋਇਆ, ਚੌਵੀ ਦੀ ਰਾਤ ਨੂੰ ਪ੍ਰਭੂ ਯੀਸ਼ੂ ਨੇ ਜਨਮ ਲਿਆ ਔਰ ਪੱਚੀ ਨੂੰ ਪ੍ਰਭੂ ਯੀਸ਼ੂ ਦਾ ਕ੍ਰਿਸਮਸ ਦਾ ਇਹ ਤਿਉਹਾਰ ਜਿਹੜਾ ਸਾਰੀ ਦੁਨੀਆ ਦੇ ਵਿੱਚ ਬੜੀਆਂ ਖੁਸ਼ੀਆਂ ਤੇ ਚਾਵਾਂ ਦੇ ਨਾਲ ਵਰਲਡ ਲੈਵਲ ਤੇ ਮਨਾਇਆ ਜਾਂਦਾ ਹੈ। ਔਰ ਅੱਜ ਉਸੇ ਖੁਸ਼ੀ ਦੇ ਵਿੱਚ ਜੋ ਅੱਜ ਇਸ ਗੋਲਡਨ ਗੇਟ ਤੋਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਉਹਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਇਹ ਜਿਹੜੀ ਆ ਸ਼ੋਭਾ ਯਾਤਰਾ ਅੱਜ ਇੱਥੋਂ ਕੱਢੀ ਜਾ ਰਹੀ ਹੈ, ਜਿਹੜੀ ਤਕਰੀਬਨ ਸ਼ਹਿਰ ਦੇ ਵਿੱਚੋਂ ਦੀ ਹੁੰਦੀ ਹੋਈ ਵਾਪਸ ਜਿਹੜੀ ਆ ਸੁਲਤਾਨ ਪਿੰਡ ਤੱਕ ਪਹੁੰਚੇਗੀ।
ਤਾਂ ਸ਼ੋਭਾ ਯਾਤਰਾ ਵਿੱਚ ਕੀ ਕੁਝ ਖਾਸ ਅੱਜ?
ਅੱਜ ਜਗ੍ਹਾ ਜਗ੍ਹਾ ਸਟੇਜਾਂ ਲੱਗੀਆਂ ਹੋਈਆਂ ਜੀ, ਉੱਥੇ ਜਗ੍ਹਾ ਜਗ੍ਹਾ ਥੋੜਾ ਪ੍ਰਚਾਰ ਦਾ ਵੀ ਹੋਏਗਾ, ਕੁਛ ਜਿਹੜੇ ਆ ਲੰਗਰ ਦਾ ਵੀ, ਖਾਣੇ ਦਾ ਬਹੁਤ ਜਗ੍ਹਾ ਜਗ੍ਹਾ ਇੰਤਜ਼ਾਮ ਹੈਗਾ, ਕੋਈ ਚਾਹ ਪਾਣੀ ਦਾ ਹੋਏਗਾ, ਠੀਕ ਹੈ ਜੀ। ਔਰ ਇੱਥੇ ਖਾਣੇ ਦਾ ਇੰਤਜ਼ਾਮ ਇੱਥੇ ਵੀ ਹੋਇਆ ਪਿਆ। ਅੱਗੇ ਜਿਸ ਤਰ੍ਹਾਂ ਪ੍ਰਭੂ ਦੀ ਅਗਵਾਈ ਹੋਏਗੀ, ਚੱਲਦੇ ਜਾਵਾਂਗੇ।
ਕ੍ਰਿਸਮਸ ਡੇ ਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ ਕੀ ਖਾਸ ਮੈਸੇਜ ਆ ਤੁਹਾਡੇ ਕੋਲ?
ਅਸੀਂ ਅੱਜ ਕਿਉਂਕਿ ਪ੍ਰਭੂ ਯੀਸ਼ੂ ਮਸੀਹ ਜੋ ਅਸਮਾਨ ਨੂੰ ਛੱਡ ਕੇ ਆਇਆ, ਕਿਉਂਕਿ ਉਹਦੇ ਬਚਨ 'ਚ ਲਿਖਿਆ ਕਿ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ 'ਚ ਉਹਦੇ ਜੋ ਦੁਨਿਆਵੀ ਪਿਤਾ ਸੀਗੇ ਯੂਸਫ, ਉਹਨਾਂ ਨੂੰ ਇਹ ਖਬਰ ਦਿੱਤੀ ਗਈ ਸੀਗੀ ਕਿ ਅੱਜ ਤੁਹਾਡੇ ਲਈ, ਹਾਲੇਲੂਇਆ, ਤਾਂ ਉਹਦੇ ਬਾਰੇ 'ਚ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਖਬਰ ਆਈ ਕਿ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ ਜਿਹਦਾ ਨਾਮ ਯੀਸ਼ੂ ਹੋਏਗਾ। ਔਰ ਦੂਤ ਨੇ ਵੀ ਆ ਕੇ ਖਬਰ ਦਿੱਤੀ ਸੀ ਕਿ ਉਹ ਜਿਹਦਾ ਜੋ ਪੈਦਾ ਹੋਏਗਾ, ਜੋ ਪਿਤਾ ਸੀ ਉਹਨਾਂ ਨੂੰ ਕਿਹਾ ਕਿ ਉਹਦਾ ਨਾਮ ਯੂਸਫ ਰੱਖਣਾ, ਕਿਉਂ ਜੋ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਛੁਟਕਾਰਾ ਦੇਵੇਗਾ। ਅੱਜ ਦਾ ਸਾਡਾ ਸਾਰੇ ਦੁਨੀਆ ਦੇ ਲੋਕਾਂ ਨੂੰ ਜਾਂ ਸਾਡੇ ਸ਼ਹਿਰ ਵਾਸੀਆਂ ਨੂੰ, ਪਹਿਲਾਂ ਤਾਂ ਸਾਡੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦੇ ਉੱਤੇ ਬਹੁਤ ਬਹੁਤ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਔਰ ਪ੍ਰਭੂ ਯੀਸ਼ੂ ਮਸੀਹ ਕਿਸੇ ਇੱਕ ਜਾਤੀ ਵਾਸਤੇ ਨਹੀਂ, ਕਿਸੇ ਮਜ਼ਹਬ ਵਾਸਤੇ ਨਹੀਂ, ਬਲਕਿ ਸਾਰੀ ਦੁਨੀਆ ਦਾ ਮੁਕਤੀਦਾਤਾ ਹੋ ਕੇ ਅਸਮਾਨ ਤੋਂ ਧਰਤੀ ਦੇ ਉੱਤੇ ਆਏ ਨੇ। ਔਰ ਜਿਹੜਾ ਵੀ ਉਹਨਾਂ ਨੂੰ ਕਬੂਲ ਕਰਦਾ, ਜਿਹੜਾ ਯੀਸ਼ੂ ਕੋਲ ਆਉਂਦਾ ਹੈ, ਪ੍ਰਭੂ ਉਹਦੇ ਪਾਪਾਂ ਨੂੰ ਮਾਫ ਕਰ ਦਿੰਦਾ ਹੈ। ਪ੍ਰਭੂ ਯੀਸ਼ੂ ਮਸੀਹ ਕੋਈ ਧਰਮ ਚੇਂਜ ਕਰਨ ਵਾਸਤੇ ਨਹੀਂ ਆਇਆ, ਪ੍ਰਭੂ ਯੀਸ਼ੂ ਮਸੀਹ ਇਨਸਾਨ ਦੇ ਦਿਲਾਂ ਨੂੰ ਚੇਂਜ ਕਰਨ ਵਾਸਤੇ ਆਇਆ ਕਿ ਇਨਸਾਨ ਜਿਹੜਾ ਹੈ ਪਾਪ ਦੀ ਦਲਦਲ ਦੇ ਵਿੱਚੋਂ ਨਿਕਲੇ, ਨਸ਼ਿਆਂ ਦੀ ਦਲਦਲ ਵਿੱਚੋਂ ਨਿਕਲੇ। ਔਰ ਪ੍ਰਭੂ ਯੀਸ਼ੂ ਮਸੀਹ ਚਾਹੁੰਦੇ, ਕਿਉਂਕਿ ਉਹਦਾ ਨਾਮ ਹੀ ਮੁਕਤੀਦਾਤਾ ਹੈ, ਉਹ ਚਾਹੁੰਦਾ ਹੈ ਕਿ ਹਰੇਕ ਇਨਸਾਨ ਆਪਣੇ ਪਾਪਾਂ ਤੋਂ ਮੁਕਤੀ ਪਾਏ ਔਰ ਪਰਮੇਸ਼ਰ ਦੇ ਵਿੱਚ ਆਪਣਾ ਜੀਵਨ ਬਤੀਤ ਕਰੇ।